ਆਹ ਨਾ ਜਾ ਕਹਿੰਦਾ ਸੇਵਾ ਕਰੇ ਮੇਰੇ ਹਾਲ ਕਰਿਆ ਤੈਨੂੰ ਬਹੂ ਮਿਲ ਜਾ ਉਹ ਮੋਟਾ।
ਹਾਂ,
ਮੈਂ ਵਿਆਹ ਹੋਊਗਾ ਬਾਈ।
ਨਹੀਂ ਭਾਈ ਸਾਕ ਕਰਾ ਦੇ ਇਹਨਾਂ
ਨਹੀਂ, ਇਹਨੇ ਕਿਹੜੇ ਆਉਂਦੀ ਆ ਬੋਲੇ ਦੇ।
ਹਾਂ, ਵਿਆਹ ਹੋਊਗਾ ਤੇਰਾ ਕਦੇ ਹੋਰ। ਲੋਕ ਤਾਂ ਕੁੜੀਆਂ ਲੈ ਕੇ ਖੜੇ ਆ ਮਾਨ ਚ ਵੀ ਮੋੜੇ ਨੂੰ ਕੁੜੀ ਲਿਆ ਦਿਓ, ਉਹ ਨੰਗਾ ਕਰਦਾ ਨਨੇਲੇ ਬਣਦਾ।
ਆਹ ਬੇਬੀ ਯਾਰ, ਦੇਖ ਜਾ ਯਾਰ।
ਹਾਂ,
ਮਾਲੀ ਕੀ ਹੋਇਆ?
ਕੋਈ ਵੱਡੀ ਗੱਲ ਨਹੀਂ।
ਹੋਰ ਜਦ ਮੈਂ
ਮਾਰਿਆ ਵੀ ਤੇਜ਼ਾਬ ਜਿਹਾ ਵਾਲਾ, ਸਾਗ ਜਿਹੇ ਵਾਲਾ।
ਵੇ ਪੱਦ ਤਾਂ ਸਾਰੇ ਹੀ ਮਾਰਦੇ ਆਗੇ। ਹਾਂ, ਕੋਈ ਨਹੀਂ।
ਹਾਂ, ਇਹ ਉਹ ਮੈਂ ਮੱਖਣਾ ਮਾਰਤਾ, ਓਏ ਮੈਂ ਮੱਖਣਾ ਮੰਗਾੜਤਾ ਆ ਮਾਰ।
ਹਾਂ, ਲੋਕਾਂ ਦੇ ਪੱਦ ਤਾਂ ਤੁਸੀਂ ਬਥੇਰੇ ਸੁੰਘ ਲਓਗੇ ਤੇ ਭਰਾ ਦਾ ਨਾ ਸੁੰਘਿਓ।
ਹਾਂ, ਭਰਾ ਦਾ ਨਾ ਸਮਝਿਓ।
ਪੱਤੀ ਚੜਾਇਓ।
ਨਾ ਇਹਨੂੰ ਮਾਰੇ ਬਾਈ, ਇਹਨੂੰ ਮਾਰੇ
ਹਾਂ
ਹਾਂ।
ਭਾਬੀ। ਉਹਨੇ ਮੁੰਡਾ ਨਹੀਂ, ਉਹਨਾਂ ਦੀ ਕੱਚੀ ਮਾਰਗੀ ਨਾ ਤੋਂ ਉਹਨੇ ਪਾਲਾ
ਨਾ ਹਾਂ ਹੂੰ ਨਾ
ਓਏ, ਉਹਨਾਂ ਉਹਨਾਂ ਨੂੰ ਸੁਣਦਾ ਨਹੀਂਗਾ, ਪੱਦ ਕਿਵੇਂ ਸੁਣ ਲਿਆ।
ਇਹ
ਨਾ ਪਾ ਪਾ ਨਾ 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 ਪਾ ਨਾ
ਪੱਦ ਨੱਕ ਨਾਲ ਦਾ।
ਹਾਂ, ਇਹ ਬੋਲੂਗੀ, ਇਹ ਬੋਲੂਗੀ, ਇਹਦੇ ਨੀਲ ਲਓ।
ਨਹੀਂ ਕਿਆ ਤਾਂ ਤੈਨੂੰ ਸੁਣਦਾ ਨਹੀਂ
ਮੁਸਕਾਈ ਬਾਈ।
ਸੁਣਦਾ ਨਹੀਂ, ਸੁੰਘਣ ਸਕਦੀ ਤਾਂ ਹੈਗੀ ਐ ਇਹਦੀ।
ਉਹਨੇ ਦਾਂਤ ਮੇ ਮਾਰਿਆ ਪੱਦ, ਮੈਂ ਬੋਲਣਾ ਨਹੀਂ ਬਾਈ, ਮੈਂ ਚੁੱਪ ਨਾ।
ਹਾਂ,
ਹੂੰ
ਉਹਨੇ ਭਾਬੀ ਉਹਨੂੰ ਪੱਦ ਬਾਈ, ਉਹਨੂੰ ਮੈਡਣ ਉਹਨੇ ਕੱਚੀ ਮਾਰਗੀ ਨਾ ਤੋਂ
ਹੂੰ ਹਾਂ। ਅਰੇ ਮੈਂ ਚਾਹੇ ਉਹਨਾਂ ਦੀ ਕੱਟੀ ਮਰ ਗਈ ਜਾਂ ਮੁੜੀ ਮਰ ਗਈ, ਆਪਾਂ ਕੀ ਲੈਣਾ? ਮੁੰਨਣਾ ਜਾਵੇ ਹੁੱਤਣੀ ਹਾਵੇ, ਇਹਦੇ ਨਾਲ ਗੱਲਾਂ ਦਾ ਕੀ ਮਤਲਬ ਹੈ? ਅੰਮ ਧੰਦਾ ਕਰ ਲੋ ਚਾਰ ਪੈਸਿਆਂ ਦਾ। ਜੇ ਮੈਨੂੰ ਕੱਲ ਨੂੰ ਕੌਣ ਹੋ ਗਿਆ ਕੰਜਰੋ, ਕੀ ਕਰੋਗੇ? ਮੈਨੂੰ ਥੋੜਾ ਫਿਕਰ ਲੈ ਲੋਨ ਕਰਾ ਲਾ ਮੇਰਾ ਹਾਲਾ।
ਲੂਣ ਕਰਾਉਣਾ ਬਾਈ। ਉਹਨੇ ਬਾਈ ਕਾਕਟ ਮੁੰਡਾ ਮੁੰਡਾ।
ਆ ਆ ਤੇ ਜਣ ਕਹਿੰਦਾ ਨਾ ਹੁਣ ਫੜ ਲੈਣਾ ਤੂੰ, ਠੀਕ ਹੈ ਨਾ?
ਮੈਨੂੰ ਨਹੀਂ ਭਾਈ ਤੇਰੀਆਂ ਗੱਲਾਂ ਸੁਣਦੀਆਂ ਹੈਗੀਆਂ, ਕੀ ਕਹਿਣਾ ਗਾ।
ਗੱਲ ਹੁਣ ਮੇਰੀ ਭਾਗਵਾਨ ਦੇ।
ਵੇ ਮੈਂ ਕੀ ਸੁਣਾ, ਮੇਰੇ ਦੰਦ ਲਾਤੇ ਤਿੰਨੇ ਹੀ, ਇਹਨਾਂ ਦਾ ਵਿਆਹ ਕਰਦੇ, ਜੂੜ ਵੱਢ ਦੇ ਇਹਨਾਂ ਦਾ।
ਹਾਂ ਹਾਂ, ਲਿਆ ਮੈਂ ਹੁਣ ਇੱਥੋਂ ਲਿਆ ਲਿਆ ਅਗਲਾ ਇਹ ਬੋਲਾ ਉਹ ਕੁੰਬਾ ਉਹ ਕਾਲਾ ਬਿੱਟਾ ਹੁਣੀ
ਹਾਂ ਹਾਂ, ਇਹਨਾਂ ਦਾ ਜੂੜ ਵੱਢ ਦੇ,
ਉਹਨੇ ਭਾਬੀ ਕੀ ਕਹਿੰਦਾ ਬਾਈ?
ਲਿਆ ਲਿਆ।
ਮੈਥੋਂ ਨਹੀਂ ਲੰਗਰ ਪੱਕਦੇ ਇਹਨਾਂ ਦੇ।
ਹਾਂ ਹਾਂ,
ਉਹਨੇ ਗਿੱਧਾ ਪਾ ਲੈਣਾ ਨਾਚ ਕੇ।
ਹਾਂ, ਬੱਤੀ ਬੱਤੀ ਰੋਟੀਆਂ ਖਾ ਜਾਂਦੇ ਆ ਇਹ।
ਨਾ ਕਹਿੰਦੀ ਕਿੱਥੇ ਉਹ ਖਾਣੀਆਂ ਹੀ ਆ ਹੁਣ ਹੁਣ
ਹਾਂ,
ਪਹਿਲਾਂ ਪਹਿਲਾਂ ਮੇਰਾ ਪਹਿਲਾਂ ਮੇਰਾ ਰਿਸ਼ਤਾ ਹੋਊ, ਮੈਂ ਵੱਡਾ।
ਕੀ ਕਰਨ ਖਾਣੀਆਂ ਹੀ ਆ। ਹਾਂ, ਤੇਰੇ ਪਹਿਲਾਂ ਫੁੱਲ ਲਾਉਣੇ ਆ।
ਹਾਂ ਹਾਂ, ਹੁਣ
ਉਹਨੇ ਕੀ ਕਹਿੰਦਾ ਬਾਈ? ਬਾਈ ਕੀ ਕਹਿੰਦਾ ਭਾਬੀ?
ਮੈਨੂੰ ਨਹੀਂ ਪਤਾ, ਇਹ ਤੋਂ ਹੀ ਪੁੱਛ ਲਾ।
ਹਾਂ, ਆ ਮੈਂ ਆਏ ਇੰਨਾ ਅੰਮ ਧੰਦਾ ਕਰ ਲੋ, ਅੰਮ ਧੰਦਾ ਕਰ ਲੋ।
ਪਹਿਲਾਂ ਮੇਰਾ ਰਿਸ਼ਤਾ ਹੋਊ।
ਮੈਂ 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 ਮੁੰਡਾ ਨਹੀਂ, ਮੇਰੀ ਗੱਲ ਸੁਣ ਬਾਈ।
ਆਏ ਹਾਂ
ਉਹਨੇ ਮੈਨੂੰ ਵਿਆਹ ਕਰਾਉਣਾ ਮੇਰਾ ਪੱਛੋਂ
ਹਾਂ, ਉਹ ਤੈਨੂੰ ਫੁੱਦੂ ਬਣਾਉਂਦੇ ਆ, ਕੋਈ ਵਿਆਹ ਨਹੀਂ ਕਰਾਉਂਦਾ, ਤੈਨੂੰ ਪਾਗਲ ਬਣਾਉਂਦੇ ਆ।
ਪਹਿਲਾਂ ਮੇਰਾ ਹੂ।
ਮੈਂ ਇਹਨੂੰ ਦੇ ਦਿਓ ਕੁੜੀ, ਇਹਦੇ ਮਾਂ ਡੋਲੀ ਪਹਿਲਾਂ।
ਹਾਂ
ਉਹ ਕਾਣਾ ਕਹਿੰਦਾ ਮੈਨੂੰ ਕਰਾ ਦਿਓ, ਇਹ ਕਹਿੰਦਾ ਮੈਨੂੰ। ਆਏ ਕਰੋ, ਮੇਰੇ ਲਈ ਰੱਖ ਲੋ।
ਲੈ
ਜੂਆਂ ਪਈਆਂ ਬਾਈ ਭਾਬੀ
ਹਾਂ, ਮੈਂ ਰੱਖ ਲੂੰ।
ਆ ਕਿੱਥੇ ਵੜ ਗਿਆ ਇਹਨਾਂ ਨੇ?
ਓਏ ਓਏ ਮੇਰੇ ਹਾਲਿਓ, ਓਏ ਮੈਂ ਤਾਂ ਉਹ ਹੱਥ ਆਉਣ ਕਰਦਾ।
ਓਏ
ਅਰੇ ਛੋਕਰਾ ਇਹਨੂੰ ਨਹੀਂ ਸੁਣਦਾ, ਕੋਲੇ ਬੈਠਾ ਮੇਰਾ।
ਹਾਂ, ਹੱਸਦਾ ਵੀ ਗਿਆ ਇਹ।
ਆ ਜੂਆਂ ਪਈਆਂ ਭਾਬੀ, ਉਹ ਮੈਂ ਬਾਈ ਦੇ
ਮਾਰੇ।
ਹਾਏ ਓਏ,
ਮੈਂ ਤਾਂ ਪੈਰੀ ਹੱਥ ਲਾਉਣ ਆਇਆ ਸੀ
ਮਾਲੀ ਕੀ ਕਰੀ ਜਾਂਦਾ ਇਹ?
ਆਹੋ।
ਵੀ ਅਸੀਂ ਗਲਤ ਕੰਮ ਨਹੀਂ ਕਰਦੇ।
ਹਾਏ ਓਏ।
ਤੇ ਜੂਆਂ ਸ਼ਮਸ਼ੀ ਚ ਮਿਲਦੀਆਂ ਅੱਡਾਂ ਚ ਬਾਈ,
ਹੂੰ
ਕੀ ਕਹਿੰਦਾ ਹੈ?
ਸ਼ਮਸ਼ੀ ਚ ਮਿਲਦੀਆਂ ਜੂਆਂ ਚ ਬਾਈ ਕਾਗਜ਼ ਭੰਕੇ।
ਓਏ ਪਾਗਲ ਕਹਿੰਦਾ ਜੂਆਂ ਦੇ
<laughs>
ਬੜਾ
ਹਾਏ ਹਾਏ।
ਆਏਗਾ ਕੀ ਕਹਿੰਦਾ? ਉਹ ਕਹਿੰਦਾ ਜੂਆਂ ਦੇ ਸਮਝ ਨਹੀਂ ਮਿਲਦੀ ਆ।
ਤੇਰੀ ਵੀ ਸਮਝ ਆਉਂਦੀ, ਤੂੰ ਦੱਸ ਕੇ।
ਉਹ ਕੌਣ ਦਿੰਦਾ ਜੂਆਂ ਦੇ ਸਮਝ ਨਹੀਂ?
ਉਹਨੇ ਦੂਆ ਫਾਰਮ ਪਾਉਣਾ ਪੈਣਾ ਬਾਈ। ਉਹਨੇ ਖੇਤ ਦੂਆ ਦਾ ਫਾਰਮ ਪਾਊਗਾ, ਉਹਨੇ ਸ਼ਮਸ਼ੀ ਚ ਮਿਲਦੀਆਂ।
ਜੂਆਂ ਦੇ ਹਿਸਾਬ ਨਾਲ ਬਹੁਤ ਨਵਾਂ ਡਾਇਲਾਗ ਹੋ ਗਿਆ ਨਾ। ਚਲੋ ਆ ਲਓ ਜੀ।
ਉੱਥੇ ਚੱਕ ਲਿਓ ਬਈ।
ਹੂੰ
ਐਕਸ਼ਨ।
ਅਰੇ ਭਾਬੀ, ਉਹਨੇ ਦੂਆ ਪਈਆਂ ਬਾਈ ਨੇ, ਉਹਨੇ
ਹਾਂ।
ਹੂੰ
ਸ਼ਮਸ਼ੀ ਚ ਮਿਲਦਾ ਬਾਈ ਦੂਆ ਤੇ।
ਵੇ ਤੇਰੇ ਜੂਆਂ ਪੈ ਗਈਆਂ?
ਓਏ ਕੌਣ ਇਹਦਾ ਭਗਾਈ ਮਾਰਦਾ? ਪਿੰਡ ਦੇ ਬੰਦੇ ਇਹਨੂੰ ਨੇੜ ਦਿੰਦੇ ਆ, ਜੂਆਂ ਦੇ ਕਿਤੇ ਸਮਝ ਨਹੀਂ ਮਿਲੀ ਆ।
ਉਹਨੇ ਫਾਰਮ ਭਰ ਬਾਈ ਦੂਆ ਦਾ।
ਨਾ
ਜੂਆਂ ਦੇ ਸਬਸਿਡੀ।
ਹਾਂ, ਦੂਆ ਸ਼ਮਸ਼ੀ ਚ ਫਾਰਮ
ਹੋਰ ਕਹਿੰਦਾ ਫਾਰਮ ਭਰ ਦੋ।
ਲੈ, ਤੇ ਕਿਹੜਾ ਤੈਨੂੰ ਕਹਿੰਦਾ ਲਿਆ ਇੱਥੇ?
ਹਾਂ ਓਏ ਓਏ ਮੇਰੀ ਗੱਲ ਸੁਣ ਇੱਕ ਛੋਟੇ ਭਾਈ, ਮੇਰਾ ਵੀਰ ਆ ਤੂੰ, ਮੇਰਾ ਮਾਂ ਆ, ਭਰਾ ਹੈ। ਹਾਣੇ ਹਾਣੇ ਲੋਕ ਤੈਨੂੰ ਪਾਗਲ ਬਣਾਉਂਦੇ ਆ, ਤੇਰੇ ਵੀਡੀਓ ਬਣਾ ਕੇ ਨੈਟ ਤੇ ਪਾਉਂਦੇ ਆ, ਨਾ ਲੋਕਾਂ ਦੀ ਸੁਣਿਆ ਅਣ।
ਬਾਡੇ ਬਾਈ, ਬਾਡੇ ਹੈ ਬਾਈ।
ਲੈ ਲੈ
ਦਾਰੂ ਦੀ ਮੰਨਾ ਬੱਜ ਭਾਈ ਕੇ
ਹਾਂ,
ਵੇ ਵੇ ਲੋਕਾਂ ਦੀ ਨਾ ਸੁਣਿਆ ਕਰ, ਲੋਕ
ਕੱਟੂ।
ਹਾਂ ਨਾ
ਪਾਗਲ ਬਣਾਉਂਦੇ ਨੇ ਤੈਨੂੰ।
ਮੈਂ ਸੁਣਦਾ ਨਹੀਂ ਬਾਈ,
ਲੈ,
ਨਾ ਸੁਣਦਾ ਨਹੀਂ
ਆਪੇ ਸੁਣਦਾ ਬਾਈ ਮੈਂ ਨਾਤੀ।
ਵੇ ਲੋਕ ਤੈਨੂੰ ਲੜਾਉਂਦੇ ਆ, ਲੜਾਉਂਦੇ ਆ।
ਇਹਨੂੰ ਇਹਨੂੰ ਕੰਮ ਦੀ ਗੱਲ ਇਹਨੂੰ ਸੁਣਦੀ ਨਹੀਂ, ਬਹੂ ਦੀ ਗੱਲ ਕਰ ਲੈ। ਮੇਰਾ ਸਾਲਾ ਉਹਦੀ ਕੈਚ ਕਰ ਲੈਂਦਾ ਵੀ ਬਹੂ ਦੀ ਗੱਲ ਕਰਨੀ।
ਹਾਂ।
ਹਾਂ, ਉਹ ਕੁੜੀ ਛੇੜਿਆ ਆ ਆ ਮੇਰਾ ਸਾਲਾ ਕਦੇ ਬਰਨਾਲੇ ਨਿਕਲ ਜੂ, ਕਦੇ ਕਦੇ ਨਿਕਲ ਜੂ।
ਮੇਰੀ ਗੱਲ ਸੁਣ ਭਾਨਿਆ, ਵੇ ਭਾਨਿਆ, ਇਹਨਾਂ ਨੂੰ ਕੁੜੀਆਂ ਲੱਭੋ ਤੇ ਵਿਆਹ ਕਰੋ।
ਹਾਂ, ਤੂੰ ਲੱਭ।
ਹਾਂ, ਆਪਦੇ ਤਿੰਨ ਹਿੱਸੇ ਪਾਲੋ ਘਰ 'ਚ, ਮੈਥੋਂ ਨੀ ਇਹਨਾਂ ਦੀ ਰੋਟੀਆਂ ਲੈਂਦੀਆਂ।
ਮੈਂ ਬਾਈ ਕੁੜੀ ਮੁੰਡਾ। ਅਰੇ ਬਾਈ, ਮੇਰੀ ਗੱਲ ਸੁਣ ਭਾਬੀ।
ਹਾਂ,
ਉਹ ਤਾਂ ਆਪ ਹੁਣ ਚੂੜੇ ਵਾਲੇ ਹੱਥ ਦੀ ਖਾਊ।
ਬਾਈ ਬਾਈ ਹੁਣ ਤੁਮ ਕਾ ਅਰੇ ਮੈਂ ਮੇਰੀ ਬਹੂ ਬਾਈ ਪੜੀ ਹੋਵੇ।
ਹੂੰ।
ਲੈ ਲੈ।
ਦੋ ਦੋ ਪੜੀ ਬਾਈ, ਦੋ ਪੜੀ। ਹਾਂ, ਜ਼ਮੀਨ।
ਆ।